ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਹੈ ਗੱਡੀ ਦਾ, ਇਹ ਕਿਸ ਤਰ੍ਹਾਂ ਹੋਇਆ?
ਇਹ ਜਲੰਧਰੋਂ ਨੂੰ ਗੱਡੀ ਆ ਰਹੀ ਸੀ ਜੀ ਫਗਵਾੜੇ ਨੂੰ। ਉਹ ਜੀਟੀ ਰੋਡ ਤੋਂ ਸਲਿੱਪ ਰੋਡ ਤੇ ਲਿਆਉਣ ਲੱਗਾ ਤੇ ਉਹ ਅਨਕੰਟਰੋਲ ਹੋ ਕੇ ਤਾਂ ਗੱਡੀ ਗਲੀ ਥੱਲੇ ਉਤਰ ਗਈ।
ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਆ, ਬਸ ਮਾਲੀ ਹੈ ਜਿਹੜਾ ਕਿ ਕਾਰ ਦਾ ਨੁਕਸਾਨ ਹੋਇਆ ਜੀ।
ਕਿੰਨੇ ਵਿਅਕਤੀ ਸੀਗੇ ਵਿੱਚ?
ਤੇ ਇਕੱਲਾ ਹੀ ਸੀਗਾ ਜੀ।
ਠੀਕ ਹੈ। ਤੇ ਲੋਕਾਂ ਨੂੰ ਇਸ ਬਾਰੇ, ਜਿਹੜਾ ਟ੍ਰੈਫਿਕ ਬਾਰੇ, ਜਿਹੜਾ ਤੇਜ਼ ਰਫ਼ਤਾਰ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਅਸੀਂ ਮੀਟਿੰਗਾਂ ਕਰਕੇ ਵੀ ਆਪਾਂ ਟੈਂਪੂ ਯੂਨੀਅਨ ਲਵਲੀ ਸਾਹਮਣੇ ਦੱਸਦੇ ਆ, ਚਾਹੇ ਕਿਸੇ ਨੂੰ ਵੀ ਜੋ ਰੁਕਦਾ ਆ ਉਹਨੂੰ ਵੀ ਕਹਿੰਦੇ ਆ ਕਿ ਅਨਲਿਮਟਿਡ ਸਪੀਡ ਨਾ ਚਲਾਓ, ਆਪਣੀ ਲਿਮਟ ਵਿੱਚ ਰੱਖੋ ਕਿ ਜਿਹੜਾ ਕਿ ਕੰਟਰੋਲ ਹੋ ਸਕੇ।
Thank you. ਕੀ ਨਾਮ ਸਰ ਆਪਣਾ?
ASI Binderpal Singh.
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह 10 बजे से शाम 5 बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन 800 से 1500 यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह 10 से शाम 5 बजे तक स्क्रीन पर दिए नंबरों पर संपर्क करें।